ਘਿਨੌਣਾ।
ਦੇਖੋ, ਜਿਹੜਾ ਕਲਕੱਤੇ ਦਾ ਜਿਹੜਾ ਕਾਂਡ ਹੋਇਆ, ਇਹ ਬਿਲਕੁਲ ਅਣਮਨੁੱਖੀ ਹੈ। ਇਹ ਸਮਾਜ ਤੇ ਕਲੰਕ ਹੈ, ਮੁਲਕ ਦੇ ਕਾਨੂੰਨ ਤੇ ਕਲੰਕ ਹੈ, ਮੁਲਕ ਦਾ ਜਿਹੜਾ ਨਿਆਂ ਦੇਣ ਦਾ ਜਿਹੜਾ ਢਾਂਚਾ ਹੈ, ਉਹਦੇ ਤੇ ਕਲੰਕ ਹੈ, ਮੁਲਕ ਦੀ ਕਾਨੂੰਨ ਵਿਵਸਥਾ ਤੇ ਕਲੰਕ ਹੈ। ਸੋ ਇਹਦੇ ਬਾਰੇ ਮੈਂ ਇੱਕੋ ਹੀ ਪ੍ਰਾਰਥਨਾ ਕਰੂੰਗਾ ਕਿ ਬਿਨਾਂ ਕਿਸੇ ਰਾਜਨੀਤੀ ਤੋਂ ਸਾਰੀਆਂ ਹੀ ਪਾਰਟੀਆਂ, ਸਾਰੇ ਹੀ ਲੋਕਾਂ ਨੂੰ ਇਕੱਠੇ ਹੋ ਕੇ ਇਹਦੀ ਸਖਤ ਨਿੰਦਾ ਕਰਕੇ ਇੱਦਾਂ ਦਾ ਕੋਈ ਪ੍ਰਬੰਧ ਕਰਨਾ ਚਾਹੀਦਾ ਹੈ ਕਿ ਇੱਦਾਂ ਦੀ ਘਟਨਾ ਮੁੜ ਕੇ ਇਸ ਮੁਲਕ ਦੀ ਧਰਤੀ ਤੇ ਨਾ ਹੋਵੇ, ਔਰ ਜਿਹੜੀ ਹੋ ਗਈ, ਇਹਨਾਂ ਨੂੰ ਇੱਦਾਂ ਦੀ ਸਜ਼ਾ ਦਿੱਤੀ ਜਾਏ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ। ਔਰ ਉਹ ਵੀ ਤਾਂ ਪੋਸੀਬਲ ਹੈ ਕਿ ਜੇ ਇਹਨਾਂ ਚੀਜ਼ਾਂ ਦੇ ਫੈਸਲੇ ਜਲਦੀ ਹੋਣ ਔਰ ਉਹਦੇ ਵਾਸਤੇ ਕੇਂਦਰ ਸਰਕਾਰ ਸੂਬਾ ਸਰਕਾਰ ਨਾਲ ਮਿਲ ਕੇ ਪਹਿਲ ਕਰੇ ਕਿ ਸਪੈਸ਼ਲ ਕੋਰਟ ਬਣਾ ਕੇ ਇਹਨਾਂ ਲੋਕਾਂ ਦਾ ਟਰਾਇਲ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਏ।
ਸਰ, ਦੇਸ਼ ਭਰ ਇਸ ਚੀਜ਼ ਤੇ ਰੋਸ ਹੈ।
ਇਹ ਹੈ, ਥੋੜ੍ਹਾ ਲੋਕਾਂ ਨੂੰ ਲੱਗਦਾ ਹੈ, ਆਮ ਇੱਕ ਲੋਕਾਂ ਦੇ ਅੰਦਰ ਐਸੀ ਭਾਵਨਾ ਪੈਦਾ ਹੋਈ ਹੈ ਕਿ ਵੈਸਟ ਬੰਗਾਲ ਦੀ ਜਿਹੜੀ ਸਰਕਾਰ ਹੈ, ਉਹ ਸਮੇਂ ਦੀ ਹਾਣੀ ਹੋ ਕੇ ਇਹਦੇ ਤੇ ਕਾਰਵਾਈ ਨਹੀਂ ਕਰ ਸਕੀ। ਪਰ ਇਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਕੋਈ ਢਿੱਲ ਰਹੇਗੀ, ਕਿਉਂਕਿ ਸੁਪਰੀਮ ਕੋਰਟ ਦਾ ਸਿੱਧਾ ਦਖਲ ਹੈ, ਹਾਈ ਕੋਰਟ ਦਾ ਕਲਕੱਤੇ ਦਾ ਸਿੱਧਾ ਦਖਲ ਹੈ ਔਰ ਕੇਂਦਰ ਸਰਕਾਰ ਵੀ ਇਹਦੇ ਤੇ ਲੱਗੀ ਹੈ। ਔਰ ਇਸ ਤੋਂ ਵੀ ਬੜੀ ਗੱਲ ਹੈ ਕਿ ਸਾਰਾ ਮੁਲਕ ਤੇ ਤਮਾਮ ਮੀਡੀਆ, ਉਹਦੀਆਂ ਵੀ ਨਜ਼ਰਾਂ ਹੈ ਇਸ ਮਾਮਲੇ ਤੇ। ਇਸ ਮਾਮਲੇ 'ਚ ਨਹੀਂ ਮੈਨੂੰ ਲੱਗਦਾ ਕਿ ਕੋਈ ਕਿਸੇ ਕਿਸਮ ਦੀ ਢਿੱਲ ਰਹਿ ਜਾਏਗੀ।
ਤੇ ਸਰ, ਪੰਜਾਬ ਸਰਕਾਰ ਨੇ ਗਰੀਨ ਟੈਕਸ ਲਾਤਾ ਗੱਡੀਆਂ ਤੇ।
ਮੈਂ ਇਹਨਾਂ ਨੂੰ ਨਹੀਂ ਲਾਣਾ ਚਾਹੀਦਾ ਕਿ ਸਾਡਾ ਜਿਹੜਾ ਪਿਛਲਾ ਤਜਰਬਾ ਹੈ ਕਿ ਕਊ ਸੈਸ ਲਾਇਆ ਸੀ, ਲੇਕਿਨ ਕਊ ਸੈਸ ਲਾ ਕੇ ਇੱਕ ਪੈਸਾ ਵੀ ਜਿਹੜਾ ਹੈ, ਉਹ ਜਿਸ ਮਕਸਦ ਲਈ ਉਹ ਸੈਸ ਲਾਇਆ ਸੀ, ਉਹਦੇ ਲਈ ਵਰਤਿਆ ਨਹੀਂ ਗਿਆ, ਗਊਆਂ ਦੀ ਭਲਾਈ ਵਾਸਤੇ। ਸੋ ਜੇ ਪਹਿਲਾਂ ਉਹ ਨਹੀਂ ਵਰਤਿਆ ਗਿਆ, ਇਸ ਗੱਲ ਦੀ ਕਿਆ ਗਰੰਟੀ ਹੈ ਕਿ ਇਹ ਜਿਹੜਾ ਗਰੀਨ ਟੈਕਸ ਲਾ ਰਹੇ ਹੈ, ਇਹ ਵਾਤਾਵਰਨ ਪੱਖੀ ਹੋਏਗਾ, ਵਾਤਾਵਰਨ ਦੇ ਵਾਸਤੇ ਲਾਇਆ ਜਾਏਗਾ, ਵਾਤਾਵਰਨ ਲਈ ਵਰਤਿਆ ਜਾਏਗਾ? ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਬੇਲੋੜਾ ਹੈ, ਇਹ ਬੇਲੋੜਾ ਭਾਰ ਹੈ ਪੰਜਾਬ ਦੇ ਲੋਕਾਂ ਤੇ, ਸਰਕਾਰ ਨੂੰ ਨਹੀਂ ਲਾਣਾ ਚਾਹੀਦਾ, ਬਲਕਿ ਇਹਨੂੰ ਵਾਪਸ ਲੈਣਾ ਚਾਹੀਦਾ।